ਅੰਮ੍ਰਿਤਸਰ ਦੇ ਹਲਕਾ ਅਟਾਰੀ ਦੇ ਪਿੰਡ ਜਠੌਰ ਵਿਖੇ ਪਿੰਡ ਕਲਿਆਣਾ ਸਬ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ ਨੂੰ ਪਿੰਡ ਦੇ ਨੌਜਵਾਨ ਯੂਕੇ ਤੇ ਕੈਨੇਡਾ ਗਏ ਨੇ ਉਹਨਾਂ ਵੱਲੋਂ ਆਪਣੀ ਮਿਹਨਤ ਦੀ ਕਮਾਈ ਵੱਜੋਂ ਦਸਵੰਦ ਕੱਢ ਕੇ ਬਾਬਾ ਜੀ ਨੂੰ ਦੋ ਤੋਲੇ ਦਾ ਸੋਨੇ ਦਾ ਕੈਂਠਾ ਜਿਹੜਾ ਕਿ ਭੇਟ ਕੀਤਾ ਅਤੇ ਪੂਰੇ ਪੰਜਾਬ ਵਿੱਚ ਇਹਨਾਂ ਪਰਿਵਾਰ ਦੀ ਅਤੇ ਇਹਨਾਂ ਦੇ ਪਿੰਡ ਦੀ ਚਰਚਾ ਹੋਈ ਹੈ ਹਰ ਪਾਸੇ ਲੋਕ ਸ਼ਲਾਘਾ ਕਰਦੇ ਨੇ ਵੀ ਆਪਣੇ ਗੁਰੂ ਘਰ ਦੀ ਵਜੀਰ ਪਾਠੀ ਸਿੰਘ ਨੂੰ ਜਿਹੜਾ ਕਿ ਸਨਮਾਨਿਤ ਕਰਨਾ ਚਾਹੀਦਾ ਹੈ ਜੋ ਕਿ ਸਾਡੇ ਆਉਣ ਵਾਲੇ ਬੱਚੇ ਵੀ ਇਸ ਗੁਰੂਵਾਲੇ ਅਤੇ ਬਾਣੇ ਨਾਲ ਜੁੜਨ ਬਾਬਾ ਜੀ ਆਪਣਾ ਨਾਮ ਬਸਕੇ ਜੀ ਮੇਰੇ ਨਾਲ ਸੰਤੁਸ਼ਟੀ ਇਹ ਅੱਜ ਦਾ ਤੁਹਾਨੂੰ ਮਾਨ ਸਨਮਾਨ ਕੀਤਾ ਵਾ ਕਿਹੜੇ ਲੋਕਾਂ ਨੇ ਪਿੰਡੋਂ ਦੇ ਪਹਾੜਾਂ ਨੇ ਕੀ ਕਿਹਾ ਜਾਊਗਾ ਇਹ ਬਹੁਤ ਖੁਸ਼ੀ ਆ ਜੀ ਇਹ ਗੱਲ ਦੀ ਸੰਗਰਧਾਸਾਂ ਬੇਨਤੀ ਕਰਦੇ ਰਹੇ ਆ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਉਹਨਾਂ ਨੇ ਆਪਣੇ ਖੁਸ਼ੀ ਨਾਲ ਕਿ ਤਾਂ ਮੈਨੂੰ ਨਾ ਦੱਸਿਆ ਵੀ ਨਹੀਂ ਆ। ਮੈਨੂੰ ਉਦੋਂ ਪਤਾ ਲੱਗਾ ਜਦੋਂ ਉਹਨਾਂ ਨੇ ਰਹਿਤ ਦਾ ਬਾਬਤ ਸੁਮੰਤ ਕਰਨਾ ਆ। ਕਿੰਨਾ ਚੋ ਗਿਆ ਤੁਹਾਨੂੰ ਪਾਠ ਕਰਦਿਆ ਸੀ ਵਾਲਾ ਜਦੋਂ। ਮੈਨੂੰ 6-8-9 ਸਾਲ ਹੋ ਗਏ ਉਹ ਤਾਂ ਮੈਨੂੰ 10-12 ਸਾਲ ਹੋ ਗਏ ਪਾਠ ਕਰਦੇ ਨੂੰ। ਕਲੀਸਥਾਨਾ ਮਾਨ ਸਮਾਨ ਹੋਇਆ ਕਿ ਪਹਿਲੀ ਵਾਰੀ? ਨਹੀਂ ਆ ਪਹਿਲੀ ਵਾਰੀ ਆ। ਪਹਿਲੀ ਵਾਰੀ। ਹੁਣ ਸਾਰਾ ਮੜਾ ਛੋਟਾ ਮੋਟਾ ਚਲੋ ਚੱਲਦਾ ਰਿੰਦਾ ਕੰਮ। ਤੇ ਆਹ ੜਾਏ ਪਹਿਲੀ ਵਾਰੀ ਆ। ਸਾਡੇ ਇਲਾਕੇ 'ਚ ਪਹਿਲੀ ਵਾਰ ਆ ਜਿ ਲੱਗਦਾ ਪਿੰਡਾਂ ਦਾ ਪਿੰਡਾਂ ਜੀ। ਹਾਂਜੀ। 4 ਸਾਲ ਤੋਂ ਤੁਹਾਨੂੰ ਸਮਾਨਤ ਕੀਤਾ ਫਿਰ ਕਿੰਨਾ ਕੁ ਮਨੁਖੁਸ਼ ਦੇ ਗੁਰੂ ਘਰੋਂ ਕਿ ਲਾਈਦਾ ਗੁਰੂ ਘਰ ਦੇ ਵਜੀਰਾਂ ਲੋਕੀ ਬਹੁਤ ਘੱਟ ਮਾਨ ਸਨਮਾਨ ਕਰਦੇ ਹਾਂ ਜੀ ਬਹੁਤ ਘੱਟੀ ਬਹੁਤ ਘੱਟ ਹਾਂਜੀ ਲੋਕੀ ਚਾਜਨਾ ਕਮੇਟੀ ਵਾਲੇ ਨੇ ਪੈਸੇ ਦਿੰਦੇ ਤੇ ਬਹੁਤ ਘੱਟ ਲੋਕ ਕਰਦੇ ਆ ਉਹ ਜਿਹੜੇ ਤੁਹਾਡੇ ਨਾਲ ਬੱਚੇ ਉਹ ਵੀ ਗਰੰਟੀ ਸਿੰਘ ਬਣਾਉਗੇ ਕਿ ਨਹੀਂ ਬਣਾਉਗਾ ਬੜਾ ਪਝੰਗੀ ਪਝੰਗੀ ਤਰ੍ਹਾਂ ਉਹ ਪੂਰਾ ਹੋ ਗਿਆ ਸੀ ਤੇ ਬਾਕੀ ਕੁੜੀਆਂ ਉਹ ਪਾਠ ਕਰ ਲੈਂਦੀ ਆ ਉਹ ਵਿਆਹੀ ਆ ਹਾਂਜੀ ਦੇਖਣ ਨੂੰ ਮਿਲਦਾ ਕਿ ਜਿਹੜੇ ਅੱਜ ਕੱਲ ਗਰੰਟੀ ਸਿੰਘ ਨੇ ਆਪਣੇ ਬੱਚਾ ਨੂੰ ਗਰੰਟੀ ਸਿੰਘ ਨਹੀਂ ਬਣਾ ਰਹੇ ਇਹ ਰੇਜਨ ਕੀ ਆ ਕਿਉਂਕਿ ਮਾਨ ਸਤਕਾਰ ਨਹੀਂ ਮਿਲਦਾ ਜਾਂ ਜਿਸ ਤਰ੍ਹਾਂ ਹੋਣੀ ਚਾਹੀਦੀ ਉਹ ਤੀਨਵੇਂ ਦੀ ਵੀ ਬੱਚੀ ਮਾਨ ਸਤਕਾਰ ਵੀ ਘੱਟ ਮਿਲਦਾ ਤੇ ਬਾਕੀ ਜਿੰਨੀ ਜ਼ਰੂਰਤ ਚਾਹੀਦੀ ਓਨੀ ਜਿਹੜੀ ਤਨਖਾਹ ਓਨੀ ਨਹੀਂ ਮਿਲਦੀ ਉਹਨਾਂ ਨਹੀਂ ਹੈਗਾ 5-7000 ਨਾ ਕੀ ਬੰਦਾ ਇਸ ਤੋਂ ਵੱਧ ਕੋਈ ਵੀ ਨਹੀਂ ਦਿੰਦਾ ਘੱਟੋ ਘੱਟ 15-20000 ਰੁਪਇਆ ਗਰੰਤੀ ਤਨਖਾਹ ਚਾਹੀਦੀ ਆ ਤੇ ਇਹ ਕਰਕੇ ਜਿਆਦਾ ਲੋਕ ਇਸ ਤੋਂ ਇਹ ਕਰਕੇ ਵੀ ਕਈ ਬੰਦੇ ਮਿਹੜ ਮਿਹੜੇ ਪਾਠ ਕਰਿਓ ਲੈਂਦੇ ਆ ਤੇ ਉਹ ਵੀ ਤਾਂ ਵੀ ਨੌਕਰੀਆਂ ਕਰਦੇ ਜੇ ਬਾਹਰ ਜਾਣ ਨੂੰ ਤੁਰੇ ਫਿਰਦੇ ਆ ਇਹ ਕਰਕੇ ਪੂਰਾ ਜਿਹੜਾ ਉਹ ਜਿਹੜਾ ਖਜਾਰਾ ਗਰੰਤੀ ਦਾ ਨਹੀਂ ਹੁੰਦਾ ਕਿ ਲੱਗਦਾ ਜਿਹੜਾ ਮਾਨ ਸਤਕਾਰ ਐ ਜੀ ਪੀ ਸੀ ਨੂੰ ਸੰਕਟਾਂ ਦਿੰਦਾ ਨਹੀਂ ਪਰੋਨਾ ਮਾਨਸਮਾ ਨਹੀਂ ਮਿਲਿਆ ਇਹ ਪਰਿਵਾਰਾਂ ਨੇ ਦਿੱਤਾ ਪਿੰਡ ਦੇ ਲੋਕਾਂ ਨੇ ਦਿੱਤਾ ਐ ਜੀ ਫਿਜ਼ੀ ਕਿੱਥੇ ਕਰਦੀ ਉਹ ਨਹੀਂ ਕੁਝ ਵੀ ਕਰਦੀ ਉਹ ਤੇ ਬਹੁਤ ਘੱਟ ਉਹਦੇ ਪੰਛੀ ਤੇ ਹਾਤ ਵੱਤ ਖਾਇ ਨਹੀਂ ਦਿੰਦੇ ਤੇ ਜਿਹੜੇ ਪੰਡਾ ਗ੍ਰੰਥੀ ਆ ਹਾਂ ਜੀ ਐਸੀ ਬਿਜੀ ਨੂੰ ਕੁਝ ਵੀ ਕਰਦੀ ਜੀ ਇਹ ਕੀ ਕਰਨਾ ਚਾਹੋਗੇ ਲੋਕਾਂ ਨੂੰ ਲੋਕਾਂ ਨੂੰ ਹੀ ਪਾਰ ਦੇ ਗ੍ਰੰਥੀਆਂ ਦਾ ਵੱਧ ਤੋਂ ਵੱਧ ਮਾਨ ਸਤਕਾਰ ਕਰੋ ਤੇ ਇਹ ਕਰ ਕਿਹੜਾ ਨਗਰ ਸਤਕਾਰ ਹੋ ਜੇ ਗ੍ਰੰਥੀਆਂ ਸਤਕਾਰ ਹੋ ਜੇ ਗ੍ਰੰਥੀਆਂ ਦਾ ਸਤਕਾਰ ਉਹਨਾਂ ਵੱਧ ਥੋੜਾ ਆ ਇਹ ਗ੍ਰੰਥੀਆਂ ਸਤਕਾਰ ਕਰੋ ਜਿਹੜਾ ਕਸ ਕਰ ਮਹਾਰਾਜ ਸਰਕਾਰ ਆ ਜੋ ਗੁਰੂ ਮਹਾਰਾਜ ਕਰੰਸੀ ਸਰਕਾਰ ਕਰਦਾ ਉਹ ਮਹਾਰਾਜ ਸਰਕਾਰ ਆ ਇਹ ਕਰਕੇ ਵੱਧ ਵੱਧ ਕਰੋ ਤੇ ਗ੍ਰੰਥੀ ਸਿੰਘ ਵੀ ਆਪਣੇ ਸੂਰਾਂ ਦੇ ਕਾਇਮ ਰਹਿਣ ਉਹ ਵੀ ਆਪਣਾ ਪਾਠ ਪੂਜਾ ਕਰਨ ਤੇ ਆਪਣੇ ਸਹੀ ਰਹਿਣ ਤੇ ਸੰਗਤਾਂ ਮਾਨਸਕਾਰ ਕਰਦੀਆਂ ਜਿਹੜਾ ਸਹੀ ਬੰਦੇ ਉਹ ਕਰਦੇ ਉਹਨਾਂ ਦਾ ਮਾਨਸਕਾਰ ਹਾਂਜੀ ਆਪਣਾ ਨਾਲ ਉਸਕੇ ਮੇਰਾ ਪੂਰਾ ਨਾਮ ਗੁਰਸਮਰਨਜੀਤ ਸਿੰਘ ਆ ਤੇ ਛੋਟਾ ਨਾਮ ਮਾਨ ਦੇ ਨਾਂ ਦੇ ਯਾ ਸਾਰੇ ਜਾਣਦੇ ਆ ਮਾਨ ਸਾਹਿਬ ਕੀ ਤੁਹਾਡੇ ਅੱਜ ਬਹੁਤ ਸਨਮਾਨ ਸਨਮਾਨ ਕੀਤਾ ਗਿਆ ਪ੍ਰਿੰਸੀਪਲ ਦਾ ਹਾਂ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਜੀ ਇਹ ਮਾਨ ਸਨਮਾਨ ਜਿਹੜਾ ਇਕੱਲੇ ਗਰੰਥੀ ਸਿੰਘ ਦਾ ਨਹੀਂ ਇਹ ਸਾਰੇ ਪਿੰਡ ਦਾ ਹੀ ਮਾਨ ਸਨਮਾਨ ਆ ਜੀ ਕਿਉਂਕਿ ਜੇ ਗਰੰਥੀ ਸਿੰਘ ਦਾ ਮਾਨ ਸਨਮਾਨ ਆ ਸਮਝ ਲਓ ਸਾਰੇ ਪਿੰਡ ਦਾ ਮਾਨ ਸਨਮਾਨ ਹੋ ਗਿਆ ਤੇ ਅੱਗੇ ਸਾਡੇ ਗਰੰਥੀ ਬਹੁਤ ਹੀ ਮਿਹਨਤੀ ਆ ਤੇ ਸਾਡੇ ਨਗਰ ਦੀ ਜਿਹੜੀ ਏਕਤਾ ਬਹੁਤ ਆ ਸਾਡਾ ਜਿਹੜਾ ਗੁਰਦਰਾ ਸਾਹਿਬ ਆ ਇਹ 40 ਪਿੰਡਾਂ ਦੇ ਵਿੱਚ ਇਹੋ ਜਿਹਾ ਗੁਰਦੁਆਰਾ ਕਿਸੇ ਨੇ ਨਹੀਂ ਬਣਾਇਆ ਪਿੰਡ ਸਾਡਾ ਬਿਲਕੁਲ ਛੋਟਾ ਤੇ ਪਰ ਏਕਤਾ ਬਹੁਤ ਹੈ ਗ੍ਰਾਹੀ ਬੜੀ ਵੱਧ ਚੜਕੇ ਦਿੰਦੇ ਆ ਹਰ ਕੋਈ ਜਿਹਦੇ ਘਰ ਜਾਈਏ ਜਿਸ ਦਿਨ ਸਾਡੀ ਗ੍ਰਾਹੀ ਹੁੰਦੀ ਆ ਉਸ ਦਿਨ ਸਾਡੇ ਸੰਗਤਾਂ ਘਟੋ ਘਟ ਵੀ 100 ਤੋਂ ਉੱਪਰ ਹੁੰਦੇ ਆ ਤੇ ਹਰ ਘਰ ਦੇ ਵਿੱਚ ਲੰਗਰ ਹੁੰਦਾ ਸਾਡੇ ਕਿਸੇ ਨੇ ਪਕੌੜਿਆਂ ਲੰਗਰ ਲਾਇਆ ਕਿਸੇ ਨੇ ਜਲੇਬਾਂ ਲਾਇਆ ਕਿਸੇ ਨੇ ਠੰਡਿਆਂ ਦਾ ਲਾਇਆ ਬਹੁਤ ਏਕਤਾ ਸਾਡੀ ਨਗਰ ਦੀ ਦੀ ਮਹਾਰਾਜ ਬਾਬਾ ਕਹ ਲੈਣਾ ਇਸ ਤਰ੍ਹਾਂ ਹੀ ਸਾਡੀ ਨਗਰ ਦੀ ਏਕਤਾ ਬਣਾਈ ਰੱਖੇ ਤੇ ਇਸ ਤਰ੍ਹਾਂ ਹੀ ਤਰੱਕੀ ਹੁੰਦੀ ਰਹੇ ਠੀਕ ਹੈ ਜੀ ਹਾਂ ਜੀ ਦੇਖੋ ਭਾਈ ਉਹ ਹਾਂ ਜੀ ਮੇਰੇ ਕੀ ਨਾਮ ਹੈ ਮੇਰਾ ਨਾਮ ਗੁਰਦੇਵ ਸਿੰਘ ਪਿੰਡ ਕਿਹੜਾ ਜੀ ਜਠਾਵਾਲ ਜਠੋਲ ਅੱਜ ਤੁਸੀਂ ਬਾਬਾ ਜੀ ਨੂੰ ਸੋਨੇ ਦੇ ਕੈਂਟਰ ਨਾਲ ਸਨਮਾਨਤ ਕੀਤਾ ਇਸ ਤਰ੍ਹਾਂ ਮੰਚ ਜਹਾਂ ਚਾਇਆ ਬਹੁਤ ਖੁਸ਼ੀ ਆ ਬਾਬਾ ਜੀ ਕਹਿੰਦੇ ਕਿ ਗੁਰੂ ਘਰ ਦੇ ਗਰੰਥੀ ਸਿੰਘ ਨੂੰ ਆਪਾਂ ਸਨਮਾਨ ਨਹੀਂ ਦਿੰਦੇ ਤੇ ਗਾਂ ਉਹਨਾਂ ਦੇ ਬੱਚੇ ਵੀ ਗਰੰਥੀ ਸਿੰਘ ਬਣ ਤੋਂ ਸੰਕੋਚ ਕਰਦੇ ਜਾ ਰਹੇ ਆ ਤੇ ਇਹ ਮੇਰੇ ਤੋਂ ਛੋਟਾ ਭਰਾ ਮੇਰਾ ਕੈਨੇਡਾ ਉਹਨੂੰ ਮੈਂ ਆਖਿਆ ਵੀ ਆਪਾਂ ਤੇ ਗੁਰੂ ਘਰ ਦੇ ਗਰੰਥੀ ਸਿੰਘ ਨੂੰ ਸਨਮਾਨਤ ਕਰੀਏ ਤੇ ਗਾਂ ਆਉਣ ਵਾਲੇ ਹੋਰ ਵੀ ਤਸ਼ਾਹ ਵਧੇਗਾ ਕੀ ਨਾਇਰ ਤੁਹਾਡੇ ਬਣਾਵਾ ਜੋਗਾ ਸਿੰਘ ਜੀ ਕਿਹੜੀ ਜਗ੍ਹਾ ਗਿਆ ਹੈ ਕੈਨੇਡਾ ਜੇ ਠੀਕ ਹੈ ਹਾਂਜੀ ਇੱਕ ਨਾਲ ਉਹਦਾ ਦੋਸਤ ਧਿਆਨ ਨਾਲ ਉਸਨੇ ਸਨਮਾਨਤ ਕੀਤਾ ਉਸਦਾ ਨਾਂ ਗਰਜੰਟ ਸਿੰਘ ਉਹ ਯੂਕੇ ਆ ਹਾਂਜੀ ਹਾਂਜੀ ਠੀਕ ਹੈ ਕਿੰਨੇ ਤੋਲਿਆਂ ਦਾ ਜਿਹੜਾ ਤੁਸੀਂ ਘੰਟਾ ਪਾਇਆ ਦੋ ਤੋਲਿਆਂ ਦਾ ਜੀ ਦੋ ਤੋਲਿਆਂ ਦਾ ਹਾਂਜੀ ਤੇ ਕਿਹੜੇ ਗੁਰੂ ਘਰ ਦੇ ਹੈਗੇ ਨਹੀਂ ਇਹ ਸਾਡੇ ਬਾਬਾ ਕਲਿਆਣ ਜੀ ਦਾ ਗੁਰਦੁਆਰਾ ਜੀ ਸ਼ਹੀਦ ਸਿੰਘ ਹੋਏ ਆ ਉਹਨਾਂ ਦਾ ਗੁਰਦੁਆਰਾ ਜੀ ਜੀ ਲੋਕਾਂ ਕੋਲ ਕਿਹਾ ਦੇ ਜਾਂ ਜੋ ਅਸੀਂ ਦੇਖਿਆ ਵੀ ਲੋਕ ਬਹੁਤ ਘੱਟ ਸਰਕਾਰ ਕਰਦੇ ਨੇ ਗ੍ਰੰਤੀ ਚੱਕਦਾ ਗੁਰੂ ਦੇ ਵਰਜੀਬ ਦਾ ਪਰ ਤੁਸੀਂ ਬਹੁਤ ਸਰਕਾਰ ਦੇ ਨਾਲ ਕਰੇ ਤੁਹਾਡੇ ਆਇਆ ਤੇ ਜੋ ਬੰਗਾਇਆ ਗਿਆ ਕੀ ਕਹਿਣਾ ਚਾਹੋਗੇ ਬਾਈ ਆਪਾਂ ਤੇ ਇਹੋ ਕਹਿਣਾ ਚਾਹੁੰਦੇ ਹਾਂ ਗੁਰੂ ਘਰ ਦੇ ਗ੍ਰੰਤੀ ਦਾ ਸਰਮਾਨ ਜਿੰਨਾ ਵੀ ਵੱਧ ਤੋਂ ਵੱਧ ਕੀਤਾ ਜਾਂਦਾ ਕਰੀਏ ਵੇਖੋ ਜੀ ਆਪਾਂ ਪਿੰਡਾਂ ਦੇ ਵਿੱਚ ਮੇਲੇ ਕਰਾਉਂਦੇ ਆ ਤੇ 1.5 2-2 ਲੱਖ ਰੁਪਇਆ ਗਾਉਣ ਵਾਲਿਆਂ ਨੂੰ ਦੇ ਦਿੰਨੇ ਆ ਜੋ ਨੱਚ ਗਾ ਕੇ ਗਾਹ ਜਾਂਦੀਆਂ ਕੰਜਰਖਾਨਾ ਕਜਾ ਗੁਰੂ ਘਰ ਦਾ ਗ੍ਰੰਥੀ ਸਿੰਘ ਦੋਵੇਂ ਟਾਈਮ ਸਾਰੇ ਨਗਰ ਦੀ ਸੁੱਖ ਮੰਗਦਾ ਵਾ ਆਪਾਂ ਉਹਨਾਂ ਨੂੰ ਕੁਝ ਵੀ ਨਹੀਂ ਦੇਣ ਜੋਗੇ ਜਿੰਨੇ ਕੁ ਜੋਗੇ ਉਹਨਾਂ ਦੇ ਸਨਮਾਨ ਕਰੀਏ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗਰਮੀਤ ਸਿੰਘ ਧੰਨ ਧੰਨ ਬਾਬਾ ਕਲਿਆਣਾ ਸਾਹਿਬ ਅਮਰ ਸ਼ਹੀਦ ਮਹਾਂਪੁਰਖਾਂ ਸਾਡੇ ਸਥਾਨ ਆ ਇਹ ਬਾਬਾ ਜੀ ਸਾਡੇ ਉੱਥੇ ਗ੍ਰੰਥੀ ਆ ਲੰਮੇ ਸਮੇਂ ਤੋਂ ਸੇਵਾ ਕਰਨ ਦੇ ਆ ਬਹੁਤ ਸੋਹਣੀ ਨਾਲ ਸਬਰ ਤੇ ਸੰਤੋਖ ਦੇ ਨਾਲ ਬੜੀ ਜੀਤ ਦੇ ਨਾਲ ਇਹਨਾਂ ਸੇਵਾ ਕੀਤੀ ਆ ਰਾਤ ਦਿਨ ਬਹੁਤ ਵਧੀਆ ਮਿਹਨਤ ਕਰਦੇ ਆ ਸਾਰਾ ਪਰਿਵਾਰ ਬੜੀ ਇਹਨਾਂ ਨੇ ਕਦੀ ਕਿਹੇ ਗੱਲ ਦਾ ਕੋਈ ਤਮਾ ਨਹੀਂ ਕੀਤਾ ਕੋਈ ਲਾਲਚ ਨਹੀਂ ਕੀਤਾ ਬਹੁਤ ਸਬਰ ਸੰਤੋਖ ਦੇ ਨਾਲ ਸੇਵਾ ਕੀਤੀ ਆ ਅੱਜ ਸਾਡੇ ਛੋਟੇ ਵੀਰ ਭਾਈ ਜੋਗਾ ਸਿੰਘ ਤੇ ਭਾਈ ਗਰਜੰਡ ਸਿੰਘ ਨੇ 2 ਟੋਲੇ ਕੈਂਠਾ ਜਿਹੜਾ ਸੋਨੇ ਦਾ ਬਣਵਾ ਕੇ ਘਰ ਸੱਜ ਕੇ ਬਾਬੇ ਦਾ ਸਨਮਾਨ ਕੀਤਾ ਹੈ ਬਹੁਤ ਖੁਸ਼ੀ ਆ ਅਸੀਂ ਨਗਰ ਦੀਆਂ ਇਲਾਕੇ ਦੀਆਂ ਹੋਰ ਦੇਸਾਂ ਵਸਿਆਂ ਸੰਗਤਾਂ ਨੂੰ ਇਹੋ ਹੱਥ ਜੁੜ ਕੇ ਬੇਨਤੀ ਆ ਗੁਰਮੁਖੋ ਪਿਆਰਿਓ ਗੁਰੂ ਘਰਾਂ ਦੇ ਗ੍ਰੰਥੀ ਸਿੰਘ ਆ ਜਿਹੜੇ ਉਹਨਾਂ ਦਾ ਵੱਧ ਤੋਂ ਵੱਧ ਸਨਮਾਨ ਕਰੋ ਜਿੰਨਾ ਵੀ ਹੋ ਸਕਦਾ ਉਹਨਾਂ ਦਾ ਇਤਮਾਨ ਸੇਵਾ ਸਤਕਾਰ ਜਿਹੜੀ ਆ ਗੁਰੂ ਘਰ ਦੇ ਗ੍ਰੰਥੀ ਦੀ ਕਰਨੀ ਚਾਹੀਦੀ ਆ ਬਾਕੀ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਹੱਥ ਜੋੜ ਕੇ ਵੀ ਉਹ ਵੀ ਆਪਣੇ ਬੜੇ ਸਬਰ ਸੰਤੋਖ ਤੇ ਚੰਗੀ ਚੜ੍ਹਦੀ ਕਲਾ ਦੇ ਨਾਲ ਜਿਹੜੀ ਆ ਗੁਰੂ ਘਰ ਦੇ ਵਿੱਚ ਸੇਵਾ ਜਿਹੜੀ ਉਹ ਨਿਭਾਉਣ ਇਸੇ ਤਰ੍ਹਾਂ ਸਾਡੇ گاਉਂ ਵਾਲੇ ਜਿੱਤਰਾ ਬਚੇ ਆ ਕੁਸਮਾ ਕੱਢ ਕੇ ਸ਼ਾਮਾਂ ਨੂੰ ਜੱਟ ਸਵੇਰ ਦੇ ਟਾਈਮ ਸ਼ਾਮਾਂ ਦੇ ਟਾਈਮ ਹੀ ਬੱਚਿਆਂ ਦਾ ਟਾਈਮ ਹੁੰਦਾ ਹੈ ਸਵੇਰ ਤੇ ਸਕੂਲ ਦਾ ਟਾਈਮ ਆ ਤੇ ਛੋਟੇ ਬੱਚਿਆਂ ਨੂੰ ਗਾਂ ਸਿੱਖਿਆ ਗੁਰਬਾਣੀ ਦੀ ਸੰਸਥਾ ਜਰੀਆ ਉਹ ਆਪੋ ਆਪਣੇ ਪੰਡਾ ਜੀ ਗਰੰਥੀ ਸਿੰਘਾਂ ਨੂੰ ਬੇਨਤੀ ਆ ਦੇਣ ਇਸੇ ਤਰ੍ਹਾਂ ਦੀਆਂ ਸੰਗਤਾਂਵਾਂ ਉਹ ਗਰੰਥੀ ਸਿੰਘਾਂ ਦਾ ਮਾਨ ਸਤਕਾਰ ਕਰਦੀਆਂ ਰਹਿਣ ਉਹ ਵਾਹਿਗੁਰੂ ਜੀ ਕਾ ਖਾਲਸਾ ਉਹ ਵਾਹਿਗੁਰੂ ਜੀ ਕੀ ਫਤਿਹ